ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ ਪੰਜਾਬੀ ਪ੍ਰੀਤ ਗੈਲਰੀ ਬੁਟੀਕ ਤੇ। ਅੱਜ ਆਪਾਂ summer collection ਲੈ ਕੇ ਆਏ ਹੈਗੇ ਆ। ਹਾਂਜੀ, ਰਾਮਟੈਕਸ ਦੇ ਸੂਟਸ ਰਹਿਣ ਵਾਲੇ ਆ। ਗਰਮੀਆਂ ਸਟਾਰਟ ਹੋ ਚੁੱਕੀਆਂ ਨੇ ਆਲਮੋਸਟ, ਇਸ ਵਾਰ ਜਲਦੀ ਹੋ ਚੁੱਕੀਆਂ ਨੇ, ਗਰਮੀ ਹੋ ਗਈ ਹੈ ਸਟਾਰਟ। ਤਾਂ ਕਾਟਨ ਦਾ ਫੈਬਰਿਕ ਹੈ ਜੋ ਕਿ ਆਉਣ ਲੱਗ ਗਿਆ ਮਾਰਕੀਟ ਵਿੱਚ ਵੀ। ਤਾਂ ਅੱਜ ਆਪਾਂ ਕਾਟਨ ਦੇ ਹੀ ਇਹ ਪ੍ਰਿੰਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਸੁਪਰ ਕੁਆਲਿਟੀ ਹੈ। ਰਾਮਟੈਕਸ ਦਾ ਇਹ ਫੈਬਰਿਕ ਰਹਿਣ ਵਾਲਾ ਹੈ। ਜਦੋਂ ਗੱਲ ਰਾਮਟੈਕਸ ਦੀ ਆਉਂਦੀ ਹੈ ਤਾਂ ਰਾਮਟੈਕਸ ਤੋਂ ਉੱਪਰ ਕੋਈ ਵੀ ਫੈਬਰਿਕ ਨਹੀਂ ਹੈਗਾ, ਕਿਉਂਕਿ ਬੈਸਟ ਹੁੰਦਾ, ਨਾ ਤਾਂ ਇਸਦਾ ਕਲਰ ਖਰਾਬ ਹੁੰਦਾ, ਨਾ ਇਸ 'ਤੇ ਕੋਈ ਬੋਰ ਆਉਂਦੀ ਹੈ, ਜਿਵੇਂ ਹੁੰਦਾ ਐਵੇਂ ਹੀ ਰਹਿੰਦਾ ਹੈਗੇ। ਪ੍ਰਿੰਟ ਬਹੁਤ ਹੀ ਪਿਆਰੇ ਸਰਦਾਰੀ ਪ੍ਰਿੰਟ ਆਏ ਨੇ, ਸਾਰੇ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣੇ ਨੇ, ਤੁਸੀਂ ਦੇਖ ਸਕਦੇ ਹੈਗੇ ਹੋ। ਐਂਡ ਤੱਕ ਵੀਡੀਓ ਵਿੱਚ ਸਾਰੇ ਪ੍ਰਿੰਟ ਚੈੱਕ ਕਰ ਲਿਆ ਜੇ ਜੀ। ਨਵੇਂ ਪ੍ਰਿੰਟ ਹੈ, ਹਜੇ ਹੁਣੇ ਹੀ ਸਟਾਕ ਆਇਆ ਹੈਗਾ, ਤਾਂ ਬਹੁਤ ਹੀ ਅੱਛੇ ਪ੍ਰਿੰਟ ਨੇ। ਤੁਸੀਂ ਇਹਨਾਂ ਨੂੰ ਵਧੀਆ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ, ਇਹਨਾਂ 'ਤੇ ਲੇਸ ਵਗੈਰਾ ਲਗਵਾ ਕੇ ਜਾਂ ਬੋਟਮ 'ਤੇ ਵਰਕ ਕਰਵਾ ਸਕਦੇ ਹੋ ਸਿੰਪਲ ਸੋਬਰ ਜਿਹਾ, ਅੱਛੇ ਟਾਈ ਐਂਡ ਡਾਈ ਦਾ ਦੁਪੱਟਾ ਨਾਲ ਡਾਈ ਕਰਵਾ ਕੇ ਜਾਂ ਪਲੇਨ ਲੈ ਕੇ ਉਹਨੂੰ ਲੇਸ ਵਗੈਰਾ ਲਗਾ ਕੇ ਤੁਸੀਂ ਇਹਨਾਂ ਨੂੰ ਸੋਹਣੀ ਤਰ੍ਹਾਂ ਚੰਗੇ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹੈਗੇ ਹੋ। ਕਲਰ ਸਾਰੇ ਹੀ ਇੱਕਦਮ ਸਰਦਾਰੀ ਨੇ, ਹਰ ਏਜ ਦੀ ਗਰਲਸ ਲੇਡੀਜ਼ ਦੇ ਲਈ ਹੈਗੇ ਨੇ। ਤੁਹਾਡੀ ਚਾਚੀ, ਤਾਈ, ਭੂਆ, ਮਦਰ ਇਨ ਲੋ, ਤੁਹਾਡੀ ਬੀਬੀ ਹੈ ਨਾ, ਸਾਰੇ ਹੀ ਕਲਰ ਇਹ ਵੀਅਰ ਕਰ ਸਕਦੇ ਨੇ। ਸਭ ਦੇ ਲਈ ਹੈਗੀ ਹੈ ਜੀ ਕਲੈਕਸ਼ਨ, ਕਿਉਂਕਿ ਕਈ ਨਾ ਲੇਡੀਜ਼ ਆਂਟੀ ਦਾ ਕਾਲ ਆਉਂਦੀ ਹੁੰਦੀ ਹੈ, ਬੇਟਾ ਸਾਡੇ ਲਈ ਵੀ ਰੰਗ ਦਿਖਾਓ ਫਿੱਕੇ ਫਿੱਕੇ ਮਿੱਠੇ ਮਿੱਠੇ, ਤਾਂ ਉਸ ਤਰ੍ਹਾਂ ਹੀ ਹਰ ਤਰ੍ਹਾਂ ਦੇ ਕਲਰਸ ਆਪਣੇ ਕੋਲ ਅੱਜ ਡਾਰਕ ਵੀ ਹੈ ਅਤੇ ਲਾਈਟ ਮਿੱਠੇ ਮਿੱਠੇ ਵੀ ਹੈਗੇ ਆ ਜੀ। ਸੋ ਜਿਨ੍ਹਾਂ ਨੇ ਲਾਈਟ ਲੈਣੇ ਆ ਲਾਈਟ ਲੈ ਲਿਆ ਜੇ, ਜਿਨ੍ਹਾਂ ਨੇ ਡਾਰਕ ਲੈਣੇ ਆ ਡਾਰਕ ਲੈ ਲਿਆ ਜੇ। ਅਤੇ ਇਹ ਆਊਗੀ ਕੱਟ ਢਾਈ ਮੀਟਰ ਦੀ ਸ਼ਰਟ ਅਤੇ ਢਾਈ ਮੀਟਰ ਦੀ ਬੋਟਮ ਰਹਿਣ ਵਾਲੀ ਹੈਗੀ ਆ। ਢਾਈ ਢਾਈ ਮੀਟਰ ਦੀ ਕਲੈਕਸ਼ਨ ਹੈ ਇਹ। ਸਾਰੇ ਪ੍ਰਿੰਟ ਬਹੁਤ ਸੋਹਣੇ ਨੇ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਆਹ ਕਲਰ ਦੇਖੋ ਕਿੰਨਾ ਸੋਹਣਾ, ਬਿਲਕੁਲ ਲਾਈਟ ਸ਼ੇਡ ਹੈ, lavender, light lavender shade. Cash on delivery ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ 'ਚ ਔਨਲਾਈਨ ਹੀ ਕਰਨੀ ਪਏਗੀ। ਤੁਸੀਂ ਗੂਗਲ ਪੇ, ਫੋਨਪੇ, ਪੇਟੀਐਮ ਅਕਾਊਂਟ 'ਚ ਡਾਇਰੈਕਟ ਕਰਵਾ ਸਕਦੇ ਹੋ ਪੇਮੈਂਟ। ਫਿਰ ਆਪਣਾ ਐਡਰੈਸ ਸੈਂਡ ਕਰਕੇ, ਐਡਰੈਸ ਪ੍ਰੋਪਰ ਹੋਣਾ ਚਾਹੀਦਾ, ਤੁਹਾਡਾ ਨੇਮ ਹੋਣਾ ਚਾਹੀਦਾ, ਪਿੰਨ ਕੋਡ ਸਹੀ ਹੋਣਾ ਚਾਹੀਦਾ। ਅਗਰ ਵਿਲੇਜ ਦਾ ਐਡਰੈਸ ਹੈ ਤਾਂ ਪੋਸਟ ਆਫਿਸ ਦਾ ਐਡਰੈਸ ਸਹੀ ਹੋਣਾ ਚਾਹੀਦਾ।
ਪ੍ਰੋਪਰ ਐਡਰੈਸ ਦੋਗੇ ਤਾਂ ਸੂਟ ਟਾਈਮ ਨਾਲ ਤੁਹਾਡੇ ਤੱਕ ਪਹੁੰਚ ਜਾਏਗਾ ਜੀ। ਨੰਬਰ ਦੋ, ਅਗਰ ਕਿਸੇ ਵੀ ਤਰ੍ਹਾਂ ਦੇ ਸੂਟ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੈਗੇ ਹੋ, ਕਰਵਾਉਣੇ ਆ ਤਾਂ hand work, machine work, computer work, ਆਰੀ work, hand painting, block painting, ਕਿਸੇ ਵੀ ਤਰ੍ਹਾਂ ਦੀ ਮਤਲਬ ਕਸਟਮਾਈਜੇਸ਼ਨ ਆਪਣੇ ਕੋਲ ਅਵੇਲੇਬਲ। ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੈਗੇ ਹੋ। ਸਟਿਚਿੰਗ ਵੀ ਅਵੇਲੇਬਲ ਹੈ। ਆਲ ਓਵਰ ਇੰਡੀਆ ਵਿੱਚ ਆਪਣੀ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠ ਕੇ ਔਡਰ ਕਰ ਸਕਦੇ ਹੈਗੇ ਹੋ। ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ। Thank you so much.